ਪਰਮ ਸਤਿਕਾਰਯੋਗ ਰੱਬ ਵਰਗੇ ਦਰਸ਼ਕੋ ਤੇ ਸਰੋਤਿਓ, ਤੁਸੀਂ ਸੁਣੋਗੇ ਲੋਕ ਤੱਥ। ਜੇ ਚੀਜ਼ ਚੰਗੀ ਲੱਗੇ ਤਾਂ ਲਾਈਕ ਸ਼ੇਅਰ ਜ਼ਰੂਰ ਕਰ ਦੇਣਾ, ਬੇਨਤੀ ਹੈ। ਆਓ ਸੁਣਦੇ ਹਾਂ ਕਵੀ ਨੇ ਕਿਵੇਂ ਲੋਕ ਤੱਥ ਲਿਖੇ ਆ। ਰੁੱਖ ਨੂੰ ਫਲਾਂ ਤੋਂ ਹੀਣ ਤੱਕ ਕੇ ਤਿਆਗ ਦੇਵੇ, ਹੋਰ ਕਿਤੇ ਵਾਸਾ ਕਰੇ ਪੰਛੀਆਂ ਦੀ ਡਾਰ ਹੈ। ਸੜਦਾ ਜੰਗਲ ਵੇਖ ਭੱਜ ਭੱਜ ਦੂਰ ਹੋਵੇ, ਸ਼ੇਰ ਤੇ ਹਿਰਨ ਜਾਂਦੇ ਉਸ ਨੂੰ ਵਿਸਾਰ ਹੈ। ਹੌਲੀ ਹੌਲੀ ਫੁੱਲਾਂ ਚੋਂ ਸੁਗੰਧੀ ਜਦੋਂ ਉੱਡ ਜਾਵੇ, ਲਾਹ ਕੇ ਸੁੱਟ ਦਿੰਦੇ ਲੋਕੀ ਗਲਾਂ ਵਿੱਚੋਂ ਹਾਰ ਹੈ। ਹੋ ਧਨਹੀਣ ਬੰਦੇ ਨੂੰ ਤਿਆਗ ਦਿੰਦੀ ਵੇਸ਼ਵਾ ਜਿਉਂ, ਧਨਹੀਣ ਬੰਦੇ ਨੂੰ ਤਿਆਗ ਦਿੰਦੀ ਵੇਸ਼ਵਾ ਜਿਉਂ। ਸਾਰੇ ਲੋਕੀ ਕਰਦੇ ਸਵਾਰਥਾਂ ਨੂੰ ਪਿਆਰ ਹੈ, ਸਾਰੇ ਲੋਕੀ ਕਰਦੇ ਸਵਾਰਥਾਂ ਨੂੰ ਪਿਆਰ ਹੈ।